ਗੁਰਦਾਸਪੁਰ ਦੇ ਵਿੱਚ ਖੜੇ ਆ ਔਰ ਗੁਰਦਾਸਪੁਰ ਦੇ ਲੋਕਾਂ ਦੀ ਪਰੇਸ਼ਾਨੀਆਂ ਜਿਹੜੀ ਉਹ ਵੀ ਵੇਖ ਰਹੇ ਆ ਔਰ ਸੁਵਿਧਾਵਾਂ ਕੀ ਮਿਲ ਰਹੀਆਂ ਨੇ, ਉਹਦੇ ਬਾਰੇ ਵੀ ਗੱਲ ਕਰ ਦਈਏ। ਔਰ ਦੱਸ ਦਈਏ ਕਿ ਅੱਡਿਆਂ ਦੇ ਵਿੱਚ ਅਕਸਰ ਹੀ ਦੱਸਦੇ ਆ ਕਿ ਬੱਸਾਂ ਬਹੁਤ ਹੋ ਗਈਆਂ ਨੇ, ਲੇਕਿਨ ਸਵਾਰੀਆਂ ਜਿਹੜੀਆਂ ਲੰਬਾ ਸਮਾਂ ਤੱਕ ਇੱਥੇ ਖੜੀਆਂ ਰਹਿੰਦੀਆਂ। ਜ਼ਿਆਦਾਤਰ ਪ੍ਰਾਈਵੇਟ ਬੱਸਾਂ ਜਿਹੜੀਆਂ, ਉਹਨਾਂ ਦੇ ਕੀ ਹਾਲਾਤ ਆ ਔਰ ਪ੍ਰਾਈਵੇਟ ਬੱਸਾਂ ਦਾ ਤੇਲ ਜਿਹੜਾ ਉਹ ਪੂਰਾ ਹੁੰਦਾ ਜਾਂ ਨਹੀਂ ਹੁੰਦਾ, ਉਹਦੇ ਬਾਰੇ ਵੀ ਗੱਲਬਾਤ ਕਰਦੇ ਆ। ਔਰ ਇੱਥੇ ਅੱਡਾ ਇੰਚਾਰਜ ਨੇ, ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਆਇਆ ਜਾਵੇ। ਔਰ ਇੱਥੇ ਅੱਡਾ ਇੰਚਾਰਜ ਖੜੇ ਆ, ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਤੁਹਾਡੀਆਂ ਬੱਸਾਂ ਦੇ ਤੇਲ ਕਿਵੇਂ ਪੂਰੇ ਹੁੰਦੇ ਆ ਜੇ ਸਾਰੇ ਆਧਾਰ ਕਾਰਡ ਵਾਲੇ ਹੋਣ। ਹਾਂਜੀ ਭਰਾ ਜੀ, ਭਰਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਰਾ, ਬੱਸਾਂ ਦਾ ਜਿਹੜਾ ਤੇਲ ਆ ਤੁਹਾਡੀਆਂ ਪ੍ਰਾਈਵੇਟ ਬੱਸਾਂ ਦਾ ਕਿੱਦਾਂ ਪੂਰਾ ਹੁੰਦਾ?
ਦੇਖੋ ਜੀ, ਡੀਜ਼ਲ ਬਹੁਤ ਮਹਿੰਗਾ ਹੋ ਗਿਆ। ਡੀਜ਼ਲ ਸਸਤਾ ਹੋਊਗਾ ਤੇ ਕਿਰਾਇਆ ਘੱਟ ਹੋਊਗਾ। ਕਿਰਾਏ ਵਧਣ ਨਾਲ ਸਵਾਰੀ ਦਾ ਭਾਰ ਪੈ ਗਿਆ ਤੇ ਡੀਜ਼ਲ ਦੀ ਕੀਮਤ ਵਧਣ ਕਰਕੇ ਕਿਰਾਇਆ ਵਧਿਆ।
ਕਿਰਾਇਆ ਵਾ ਉਹਦਾ ਰੇਟ ਨਹੀਂ ਸੀ ਵਧਣਾ ਚਾਹੀਦਾ, ਡੀਜ਼ਲ ਸਸਤਾ ਹੋਣਾ ਚਾਹੀਦਾ ਜਿਵੇਂ ਚੰਨੀ ਸਾਹਿਬ ਨੇ ਕੀਤਾ ਸੀਗਾ।
ਡੀਜ਼ਲ ਸਸਤਾ ਹੋਣਾ ਚਾਹੀਦਾ ਜੀ, ਹਾਂਜੀ ਹਾਂਜੀ।
ਤੇ ਲੇਕਿਨ ਹੁਣ ਵਾਲੀਆਂ ਸਰਕਾਰਾਂ ਕੀ ਕਰ ਰਹੀਆਂ?
ਹੁਣ ਵੇਖੋ, ਮਹਿੰਗਾਈ ਬੱਤੀ ਵੱਧ ਗਈ ਆ ਤੇ ਡੀਜ਼ਲ ਦੀ ਕੀਮਤ ਵੱਧ ਗਈ ਆ। ਡੀਜ਼ਲ ਘੱਟ ਹੋਵੇ, ਉਹ ਕਿਰਾਇਆ ਜਿੰਨਾ ਕਿ ਓਨਾ ਕੁ ਰਹਿੰਦਾ, ਆਪੇ ਸਵਾਰੀ ਤੇ ਵੀ ਲੋਡ ਨਾ ਪੈਂਦਾ।
ਇੱਥੇ ਇੱਕ ਭਰਾ ਕਹਿ ਰਿਹਾ ਸੀਗਾ ਕਿ ਜੇ ਅੱਜ ਰੋਡਵੇਜ ਬੱਸ ਜਿਹੜੀ ਆ ਹੜਤਾਲ ਕਰ ਦੇਵੇ ਨਾ, ਕਿ ਰੋਡਵੇਜ ਦੀ ਹੜਤਾਲ ਹੈ, ਤੇ ਨੱਬੇ ਪਰਸੈਂਟ ਬੀਬੀਆਂ ਨੇ ਕਿਤੇ ਨਹੀਂ ਜਾਣਾ, ਕੋਈ ਕੰਮ ਨਹੀਂ ਪੈਣਾ।
ਇਹ ਗੱਲ ਦਾ ਨਹੀਂ ਹੁਣ ਨੂੰ ਪਤਾ ਨਹੀਂ ਕੀ ਇਹ। ਉਹ ਜਿੰਨਾ ਉਹ ਭਰਾ ਜਿੰਨਾ ਜਾਣਾ ਕੰਮ ਲਈ ਤੇ ਉਹਨਾਂ ਜਾਣਾ ਹੀ, ਤੁਹਾਨੂੰ ਪਤਾ।
ਨਹੀਂ, ਭਰਾ ਇੱਕ ਕਹਿ ਰਿਹਾ ਸੀ ਕਿ ਇਦਾਂ ਹੋ ਸਕਦਾ। ਨਹੀਂ, ਆਧਾਰ ਕਾਰਡ ਦੀ ਬੜੀ ਸੁਵਿਧਾ ਹਰ
ਹਰ ਇੱਕ ਬੰਦਾ ਤਾਂ ਸੁਵਿਧਾ ਲੈਂਦਾ ਹੀ ਆਧਾਰ ਕਾਰਡ ਦੀ ਹੈ, ਫ੍ਰੀ ਦੀ ਹਰ ਇੱਕ ਨੇ ਸਹੂਲਤ ਸਹੂਲਤ ਲੈਣੀ ਹੈ। ਹੁਣ ਆਨੂੰ ਚੰਗੀ ਆ ਸਰਕਾਰ, ਉਹਨਾਂ ਵਾਸਤੇ ਸਹੀ ਹੈ ਜੀ।
ਉਹਨਾਂ ਵਾਸਤੇ ਸਰਕਾਰ ਚੰਗੀ ਹੈ, ਹੈਨਾ? ਸਰਕਾਰ ਤੇ ਸਿਰਫ ਮੇਰੇ ਤੇਰੇ ਵਾਸਤੇ ਔਖੀ ਹੈ, ਬਾਕੀ ਤਾਂ ਸੀਟ ਠੀਕ ਹੀ ਹੈ।
ਹਾਂਜੀ ਹਾਂਜੀ। ਬਾਕੀ ਸਵਾਰੀ ਆ ਖਲੋਤੀਆਂ, ਪੁੱਛ ਲਓ ਇਹਨਾਂ ਨੂੰ ਵੀ ਆਧਾਰ ਕਾਰਡ ਤੇ ਕੋਈ ਫਾਇਦਾ ਤੇ ਨੁਕਸਾਨ ਆ। ਆ ਖਲੋਤੇ ਆ ਮੇਰੇ ਭੈਣਾਂ ਬੀਬੀ।
ਨਹੀਂ, ਫਾਇਦਾ ਹੀ ਆ, ਫਾਇਦਾ ਹੀ ਆ। ਰੋਜ਼ ਟੈਨਸ਼ਨ ਹੋ ਕੇ ਰਹਿਣਾ ਜਿੱਦਾਂ ਡਿਊਟੀ ਲੱਗੀ ਹੁੰਦੀ ਆ।
ਹਾਂਜੀ ਹਾਂਜੀ। ਆ ਭੈਣਾਂ ਬੀਬੀਆਂ ਨਹੀਂ ਖਲੋਤੀਆਂ, ਉਹਨਾਂ ਨੂੰ ਪੁੱਛੋ ਕਿ ਆਧਾਰ ਕਾਰਡ ਦਾ ਕੋਈ ਫਾਇਦਾ ਤੇ ਨੁਕਸਾਨ ਆ।
ਹਾਂ, ਨਹੀਂ ਫਾਇਦਾ ਹੀ ਆ ਭੈਣਾਂ ਨੂੰ, ਫਾਇਦਾ ਹੀ ਹੈ ਤੇ ਨੁਕਸਾਨ ਤੇ ਕੋਈ ਨਹੀਂਗਾ, ਲੇਕਿਨ ਇੰਤਜ਼ਾਰ ਜਿਹੜਾ ਉਹ ਲੰਬਾ ਹੋ ਜਾਂਦਾ ਹੈ, ਹੈਨਾ?
ਫਾਇਦਾ ਚਲੋ ਫਾਇਦਾ ਹੀ ਚਾਹੀਦਾ। ਹਾਂਜੀ।
ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਆ ਜਾਵੇ, ਅੱਗੇ ਵੀ ਤਸਵੀਰਾਂ ਜਿਹੜੀਆਂ ਉਹ ਕਵਰ ਕੀਤੀਆਂ ਜਾਣ ਕਿ ਜਿਹੜੇ ਆਧਾਰ ਕਾਰਡ ਵਾਲੇ ਆ ਉਹਨਾਂ ਨੂੰ ਪੁੱਛਿਆ ਜਾਵੇਗਾ ਕਿ ਆਧਾਰ ਕਾਰਡ ਦੇ ਕੀ ਬੈਨੀਫਿਟ ਹੈ। ਇੱਥੇ ਬਹੁਤ ਸਾਰੀਆਂ ਸਵਾਰੀਆਂ ਜਿਹੜੀਆਂ ਉਹ ਆਪਣੇ ਬੈਨੀਫਿਟ ਜਿਹੜੇ ਆ ਆਧਾਰ ਕਾਰਡ ਦੇ ਲੈ ਰਹੀਆਂ ਔਰ ਬਹੁਤ ਸਾਰੇ ਜਿਹੜੇ ਇੱਥੇ ਯਾਤਰੀ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਬੱਸਾਂ ਦਾ ਵੇਟ ਕਰ ਰਹੇ ਆ ਕਿ ਰੋਡਵੇਜ ਦੀ ਬੱਸ ਆਵੇ ਤਾਂ ਅਸੀਂ ਆਧਾਰ ਕਾਰਡ ਤੇ ਜਾਵਾਂਗੇ, ਲੇਕਿਨ ਪ੍ਰਾਈਵੇਟ ਬੱਸਾਂ ਵਾਲਿਆਂ ਵਾਸਤੇ ਔਖਾ ਹੋ ਗਿਆ ਕਿਉਂਕਿ ਤੇਲ ਜਿਹੜਾ ਹੈ ਉਹ ਮਹਿੰਗਾ ਹੈ ਔਰ ਤੇਲ ਜੇ ਸਸਤਾ ਹੋ ਜਾਵੇ ਤਾਂ ਕਿਰਾਇਆ ਜਿਹੜਾ ਵਾ ਉਹਦੀ ਕੋਈ ਗੱਲ ਨਹੀਂ, ਕਿਰਾਇਆ ਵੀ ਘੱਟ ਹੋ ਜਾਵੇਗਾ, ਲੇਕਿਨ ਕਿਰਾਇਆ ਵੀ ਮਹਿੰਗਾ ਹੈ ਔਰ ਤੇਲ ਵੀ ਮਹਿੰਗਾ। ਹੁਣ ਪ੍ਰਾਈਵੇਟ ਵਾਲਿਆਂ ਵਾਸਤੇ ਵੀ ਬੋਝ ਪੈ ਗਿਆ, ਸਰਕਾਰ ਨੇ ਕਿਰਾਏ ਵਧਾ ਦਿੱਤੇ ਆ। ਔਰ ਦੱਸ ਦਈਏ ਕਿ ਅਸੀਂ ਗੁਰਦਾਸਪੁਰ ਦੇ ਉਸ ਬੱਸ ਅੱਡੇ ਤੇ ਖੜੇ ਆ ਔਰ ਇਸ ਬੱਸ ਅੱਡੇ ਉੱਤੇ ਬਹੁਤ ਸਾਰੀਆਂ ਬੀਬੀਆਂ ਭੈਣਾਂ ਸਾਨੂੰ ਵੇਖਣ ਨੂੰ ਮਿਲਦੀਆਂ ਕਿ ਜੋ ਆਧਾਰ ਕਾਰਡ ਦੀ ਸੁਵਿਧਾ ਕਰਕੇ ਇਸ ਤਰਫ ਖੜੀਆਂ ਰਹਿੰਦੀਆਂ ਕਿ ਚਲੋ ਬੱਸ ਆ ਜਾਵੇ ਰੋਡਵੇਜ ਦੀ ਔਰ ਫਿਰ ਅਸੀਂ ਰੋਡਵੇਜ ਦੀ ਬੱਸ ਦੇ ਉੱਤੇ ਜਾਵਾਂਗੇ। ਔਰ ਇੱਕ ਭਰਾ ਦਾ ਇਹ ਕਹਿਣਾ ਸੀ, ਅਸੀਂ ਦੁਬਾਰਾ ਰਿਪੀਟ ਕਰ ਦਈਏ, ਭਰਾ ਦਾ ਕਹਿਣਾ ਸੀਗਾ ਕਿ ਜੇ ਰੋਡਵੇਜ ਬੱਸ ਦੀ ਹੜਤਾਲ ਹੋ ਜਾਵੇ ਨਾ ਤਾਂ ਰਿਸ਼ਤੇਦਾਰੀ 'ਚ ਜਾਣ ਵਾਲੀਆਂ ਬੀਬੀਆਂ ਜਿਹੜੀਆਂ ਬਿਲਕੁਲ ਨਹੀਂ ਜਾਣਗੀਆਂ, ਉਸ ਦਿਨ ਉਹਨਾਂ ਨੇ ਬੰਦ ਕਰ ਦੇਣਾ ਕਿ ਅਸੀਂ ਨਹੀਂ ਗਾ ਜਾਣਾ। ਲੇਕਿਨ ਫਿਰ ਵੀ ਬੀਬੀਆਂ ਵਾਸਤੇ ਵੀ ਠੀਕ ਹੈ ਪੈਸਾ ਜਿਹੜਾ, ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਆ, ਹਰ ਇੱਕ ਨੂੰ ਸੁਵਿਧਾ ਚਾਹੀਦੀ ਆ, ਉਹਨਾਂ ਵਾਸਤੇ ਇਹ ਸਰਕਾਰ ਚੰਗੀ ਆ ਔਰ ਕਾਰੋਬਾਰੀਆਂ ਵਾਸਤੇ ਉਹ ਸਰਕਾਰ ਚੰਗੀ ਆ। ਔਰ ਅਸੀਂ ਨਹੀਂ ਕਹਿੰਦੇ ਕਿ ਬੀਬੀਆਂ ਭੈਣਾਂ ਨੂੰ ਸੁਵਿਧਾ ਜਿਹੜੀ ਆ ਨਹੀਂ ਮਿਲਣੀ ਚਾਹੀਦੀ, ਲੇਕਿਨ ਸੁਵਿਧਾ ਜ਼ਰੂਰੀ ਆ, ਪਰ ਡੀਜ਼ਲ ਔਰ ਜਿਹੜੀ ਮਹਿੰਗਾਈ ਹੈ, ਜੋ ਰੇਟ ਵਧਾ ਦਿੱਤਾ ਕਿਰਾਇਆਂ ਦਾ, ਉਹ ਵੀ ਘੱਟ ਹੋਣਾ ਚਾਹੀਦਾ ਔਰ ਡੀਜ਼ਲ ਸਸਤਾ ਹੋਣਾ ਚਾਹੀਦਾ। ਇਹ ਤਸਵੀਰਾਂ ਗੁਰਦਾਸਪੁਰ ਦੀਆਂ ਨੇ।
ਵੀਰ ਹੋਣਾ ਕੋਈ ਟਰਾਂਸਪੋਰਟ ਮਹਿਕਮੇ ਦੇ ਤੁਹਾਨੂੰ।
ਔਰ ਹਾਂਜੀ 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 ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਏ ਓਏ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਡੀਜ਼ਲ ਦਾ ਰੇਟ ਹੈ ਉਹ ਘੱਟ ਹੋਣਾ ਚਾਹੀਦਾ ਤੇ
ਭਾਜੀ, ਘੱਟ ਹੋਣਾ ਚਾਹੀਦਾ। ਪਹਿਲੇ ਨੰਬਰ ਤੇ ਤੇ ਆਧਾਰ ਕਾਰਡ ਬੰਦ ਹੋਣਾ ਚਾਹੀਦਾ ਵਾ। ਆਧਾਰ ਕਾਰਡ ਬੰਦ ਹੋਊਗਾ ਤੇ ਪ੍ਰਾਈਵੇਟ ਬੱਸਾਂ ਦੀ ਸੁਣੀ ਜਾਊਗੀ। ਜੇ ਆਧਾਰ ਕਾਰਡ ਨਾ ਬੰਦ ਹੋਇਆ ਤੇ ਪ੍ਰਾਈਵੇਟ ਬੱਸਾਂ ਵਾਲੇ ਮਾਲਕਾਂ ਦਾ ਬਿਲਕੁਲ ਘੁੱਗਾ ਚਿੱਤ ਹੋ ਜਾਣਾ ਵਾ।
ਨਹੀਂ, ਬੀਬੀਆਂ ਵਾਸਤੇ ਤੇ ਸਰਕਾਰ ਚੰਗੀ ਹੈ ਨਾ?
ਨਾ ਟਾਇਰ ਲੱਗਣ ਡਏ ਬੱਸਾਂ ਨੂੰ, ਨਾ ਬੱਸਾਂ ਦੀ ਰਿਪੇਅਰ ਹੋਣ ਡਈ ਆ।
ਨਹੀਂ, ਬੀਬੀਆਂ ਵਾਸਤੇ ਸਰਕਾਰ ਚੰਗੀ ਹੈ ਨਾ?
ਬੀਬੀਆਂ ਨੇ ਕਿਤੇ ਮਹੀਨੇ 'ਚ ਇੱਕ ਵਾਰੀ ਜਾਣਾ ਹੁੰਦਾ, ਇਹ ਤੇ ਸਰਕਾਰੀ ਨੌਕਰੀ ਵਾਲਿਆਂ ਨੂੰ ਆ ਫਾਇਦਾ, ਜਿਹੜੀਆਂ ਡੇਲੀ ਜਾਂਦੀਆਂ।
ਅੱਛਾ,
ਜਿੰਨਾ ਕਦੇ ਕਦੇ ਜਾਣਾ, ਉਹ ਤੇ ਵਿਚਾਰੀਆਂ ਉਡੀਕਦੀਆਂ ਹੀ ਨਹੀਂ ਆ, ਉਹ ਤੇ ਬਹਿ ਕੇ ਪ੍ਰਾਈਵੇਟ 'ਚ ਗਾਂਹ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਇਹ ਆਧਾਰ ਕਾਰਡ ਬੰਦ ਹੋਣਾ ਚਾਹੀਦਾ, ਅਸੀਂ ਤੇ ਇਹ ਆਨੇ ਆ।
ਆਧਾਰ ਕਾਰਡ ਬੰਦ ਹੋਣਾ ਚਾਹੀਦਾ ਕਿ ਤੇਲ ਸਸਤਾ ਹੋਣਾ ਚਾਹੀਦਾ?
ਹਾਂ, ਆਧਾਰ ਕਾਰਡ ਬੰਦ, ਆਧਾਰ ਕਾਰਡ ਬੰਦ ਹੋਣਾ ਚਾਹੀਦਾ ਤੇ ਡੀਜ਼ਲ ਵੀ ਸਸਤਾ ਹੋਣਾ ਚਾਹੀਦਾ। ਪਹਿਲੇ ਨੰਬਰ ਤੇ ਆਧਾਰ ਕਾਰਡ ਬੰਦ ਹੋਣਾ ਚਾਹੀਦਾ। ਜਿਹੜੀ ਸਾਨੂੰ ਵੱਡੀ ਪ੍ਰੋਬਲਮ ਇਹ ਆ ਪ੍ਰਾਈਵੇਟ ਆਪਰੇਟਰਾਂ ਨੂੰ।
ਜਿਨ੍ਹਾਂ ਦੀਆਂ ਬੱਸਾਂ ਨਹੀਂ ਆ, ਫਿਰ ਉਹ ਕਿੱਦਾਂ ਕਹਿਣਗੇ ਕਿ ਸਾਡਾ ਵੀ ਆਧਾਰ ਕਾਰਡ ਬੰਦ ਹੋ ਜੇ?
ਬੱਸਾਂ ਨਹੀਂ ਆ ਭਾਜੀ, ਲੋਕੀ ਹੋਰ ਵੀ ਖਰਚੇ ਕਰਦੇ ਆ।
ਹੁਣ ਤੁਹਾਡੀਆਂ ਤੇ ਬੱਸਾਂ ਤੁਸੀਂ ਕਹਿ ਦਿੱਤਾ,
ਹਾਂਜੀ ਹਾਂ, ਸਾਡੀਆਂ ਬੱਸਾਂ ਅਸੀਂ ਕਹਿ ਦਿੱਤਾ। ਜਿਹੜੇ ਮੰਨ ਲਓ ਘਰੋਂ ਆਉਂਦੇ ਆ ਖਰਚਾ ਕਰਕੇ, ਉਹ ਸੌ ਪੰਜਾਹ ਰੁਪਈਏ ਤੋਂ ਤੇ ਕੋਈ ਵੀ ਨਹੀਂ ਹੁੰਦਾ ਵੀ ਜਿਹਦੇ ਕੋਲ ਸੌ ਪੰਜਾਹ ਰੁਪਈਆ ਨਹੀਂ ਹੈਗਾ, ਕਿਰਾਇਆ ਨਹੀਂ। ਹਰ ਇੱਕ ਕੋ ਇੰਨੇ ਕੁ ਪੈਸੇ ਤੇ ਮਾਮੂਲੀ ਹੁੰਦੀ, ਮਾੜੇ ਤੋਂ ਮਾੜੇ ਬੰਦੇ ਕੋਲ ਵੀ। ਕਿਰਾਏ ਤੋਂ ਤੇ ਕੋਈ ਹੁੰਦਾ ਨਹੀਂ ਆ ਵੀ ਜਿਹਦੇ ਕੋਲ ਕਿਰਾਇਆ ਨਾ ਹੋਏ।
ਆਧਾਰ ਕਾਰਡ ਦੇ ਨਾਲ ਕਾਰੋਬਾਰ ਤੇ ਫਰਕ ਪਿਆ ਔਰ ਬਹੁਤ ਸਾਰੀਆਂ ਬੀਬੀਆਂ ਦੇ ਸੱਟ ਵੀ ਲੱਗਦੀ ਹੋਏਗੀ, ਜਿਵੇਂ ਬੱਸ ਬਾਹਰ ਖੜੀ ਹੁੰਦੀ ਆ, ਦੌੜੀਆਂ ਜਾਂਦੀਆਂ।
ਕਾਰੋਬਾਰ ਤੇ ਫਰਕ ਪਿਆ ਵਾ। ਹਾਂਜੀ ਹਾਂਜੀ, ਜੇ ਸਰਕਾਰ ਨੇ ਦੇਣਾ ਵਾ, ਕੋਈ ਪਰਿਵਾਰ ਚੋਂ ਇੱਕ ਜੀ ਨੂੰ ਨੌਕਰੀ ਦੇਣ ਸਰਕਾਰੀ।
ਹੁਣੇ ਤੁਹਾਨੂੰ ਦਿਖਾ ਦੇਣੇ ਇੱਥੇ ਬੱਸ ਆਉਣ ਵਾਲੀ, ਕੀ ਬਣ ਲੱਗਾ ਇੱਥੇ,
ਅੱਛਾ, ਮੇਲਾ ਲੱਗੇਗਾ?
ਮੇਲਾ ਲੱਗੇਗਾ, ਬੀਬੀਆਂ ਡਿੱਗਣਗੀਆਂ, ਕੋਈ ਇੱਕ ਦੂਜੇ ਦੇ ਡਿੱਗਣਗੇ।
ਹਫੜਾ ਦਫੜੀ ਹੋ ਜਾਣੀ ਹੈ ਜੀ। ਹੁਣੇ ਵੀ
ਬ- ਬੀਬੀਆਂ ਆਪਣੇ ਨਿਆਣੇ ਨਹੀਂ ਵੇਂਦੀਆਂ, ਬੰਦੇ ਨਹੀਂ ਵੇਂਦੀਆਂ, ਛੱਡ ਕੇ ਤੇ ਬੱਸ 'ਚ ਬਹਿਣ ਦੀ ਕਰਦੀਆਂ ਵੀ ਆਧਾਰ ਕਾਰਡ ਵਾਲੀ ਬੱਸ ਆ ਗਈ ਆ।
ਅੱਛਾ, ਤੇ ਬੰਦਾ ਭਾਵੇਂ ਦੂਜੀ ਬੱਸ 'ਚ ਰਹਿ ਜੇ,
ਹਾਂਜੀ, ਬੰਦਾ ਭਾਵੇਂ ਦੂਜੀ ਬੱਸ 'ਚ ਚੱਲ ਜੇ, ਉਹਦੇ 'ਚ ਚੜ ਜਾਣਾ।
ਬੀਬੀ ਨੇ ਉਹਦੇ 'ਚ ਚੜ ਜਾਣਾ।
ਬੀਬੀ ਬੱਚੇ ਵੀ ਛੱਡ ਜਾਂਦੀ, ਬੰਦੇ ਵੀ ਛੱਡ ਜਾਂਦੀਆਂ।
ਅੱਛਾ ਜੀ, ਇਹ ਤਸਵੀਰਾਂ ਦੱਸ ਦਈਏ ਕਿ ਬਹੁਤ ਹਾਸੋਹੀਣੀਆਂ ਵੀ ਕੁਝ ਗੱਲਾਂ ਨੇ ਔਰ ਬਹੁਤ ਸਾਰੇ ਵਿਊ ਜਿਹੜੇ ਆ ਉਹ ਲੈ ਜਾਂਦੇ ਆ ਔਰ ਲੋਕਾਂ ਦੱਸ ਦਈਏ ਕਿ ਪਰੇਸ਼ਾਨੀ ਕੀ ਆ ਕਿ ਜੋ ਬੱਸ ਆਪਰੇਟਰ ਨੇ, ਜਿਨ੍ਹਾਂ ਦੀਆਂ ਬੱਸਾਂ ਨੇ, ਮਹਿੰਗੀਆਂ ਬੱਸਾਂ ਨੇ ਔਰ ਟੈਕਸ ਤਾਰਦੇ ਨੇ, ਔਰ ਕਿਤੇ ਨਾ ਕਿਤੇ ਜਾ ਕੇ ਪਰੇਸ਼ਾਨੀ ਸਾਹਮਣੇ ਆਉਂਦੀ ਆ ਕਿ ਸਾਡੀਆਂ ਭੈਣਾਂ ਦੀ ਮਜਬੂਰੀ ਆ, ਸਾਡੀਆਂ ਭੈਣਾਂ ਦੀ ਮਜਬੂਰੀ ਆ ਕਿ ਉਹਨਾਂ ਨੇ ਰੋਡਵੇਜ ਦੀ ਬੱਸ 'ਚ ਜਾਣਾ ਹੈ।
ਹਾਂਜੀ।
ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕੈਮਰਾ ਤਾਂ ਕਰਕੇ ਥੋੜਾ ਜਿਹਾ ਸਾਰਿਆਂ ਨੂੰ ਕਵਰ ਕੀਤਾ ਜਾਵੇ ਰੋਡਵੇਜ ਬੱਸ ਨੂੰ। ਔਰ ਵੇਖ ਸਕਦੇ ਹੋ ਬੱਸ ਅੱਡੇ ਉੱਤੇ ਅਸੀਂ ਖੜੇ ਆ ਔਰ ਬੀਬੀਆਂ ਭੈਣਾਂ ਦੀ ਇਹੀ ਪਰੇਸ਼ਾਨੀ ਆ ਕਿ ਇਹਨਾਂ ਨੂੰ ਸੀਟ ਨਹੀਂ ਮਿਲਦੀ। ਜਾਂ ਤਾਂ ਸਰਕਾਰ ਰੋਡਵੇਜ ਬੱਸਾਂ ਵੀ ਵਧਾ ਦੇਵੇ ਤਾਂ ਇਹਨਾਂ ਨੂੰ ਸੁਵਿਧਾ ਮਿਲ ਸਕੇ। ਔਰ ਆਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਆਹ ਤਸਵੀਰਾਂ ਵੇਖ ਸਕਦੇ ਹੋ ਕਿ ਬਹੁਤ ਸਾਰੀਆਂ ਭੈਣਾਂ ਖੜੀਆਂ ਨੇ ਬੱਸ ਅੱਡੇ ਉੱਤੇ, ਇਹਨਾਂ ਨੇ ਰੋਡਵੇਜ ਦੀ ਬੱਸ ਜਿਹੜੀ ਆ ਉਹਦਾ ਇੰਤਜ਼ਾਰ ਕਰ ਰਹੀਆਂ ਨੇ। ਭੈਣ ਕਿਉਂ ਗੁੱਸੇ 'ਚ ਵੇਖ ਰਹੀਆਂ? ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਹੁਣ ਬੱਸ ਭਰਨੀ ਸ਼ੁਰੂ ਹੋ ਜਾਣੀ ਆ। ਪਿੱਛੇ ਸਾਈਡ ਤੇ ਜਾ, ਸਾਈਡ ਤੇ ਜਾ ਭਰਾ ਮੇਰੇ, ਸਾਈਡ ਤੇ ਜਾ। ਆਹ ਵੇਖੋ, ਜੇ ਕਾਊਂਟਰ ਤੇ ਬੱਸ ਨਹੀਂ ਲੱਗੀ ਲੇਕਿਨ ਰਸ਼ ਪੈ ਗਿਆ। ਆ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਆਹ ਤਸਵੀਰਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਹਰ ਤਸਵੀਰ ਕਵਰ ਕੀਤੀ ਜਾਵੇ। ਆ ਰੋਡਵੇਜ਼ ਦੀ ਇੱਕ ਹੋਰ ਬੱਸ ਆ ਗਈ ਆ, ਉਹਦੇ ਬਾਰੇ ਵੀ ਦੱਸ ਦਈਏ। ਇੱਕ ਹੋਰ ਬੱਸ ਆ ਗਈ ਆ ਔਰ ਬਹੁਤ ਸਾਰੀਆਂ ਸਵਾਰੀਆਂ ਵੇਖੋ ਜੀ, ਧੱਕਮ ਧੁੱਕੀ। ਆ ਤਸਵੀਰਾਂ ਤੁਸੀਂ ਵੇਖਦੇ ਰਹੋ, ਬੱਸ ਅੱਡਾ ਗੁਰਦਾਸਪੁਰ ਦੀਆਂ ਨੇ। ਔਰ ਪ੍ਰਾਈਵੇਟ ਬੱਸਾਂ ਵਾਲੇ ਤਾਂ ਸੱਚ ਹੀ ਰੋਂਦੇ ਨੇ ਕਿ ਸਾਡੇ ਵਾਸਤੇ ਮੁਸ਼ਕਿਲ ਹੋ ਗਈ ਆ, ਸਾਡਾ ਤੇਲ ਖਰਚਾ ਜਿਹੜਾ ਉਹ ਪੂਰਾ ਨਹੀਂ ਹੁੰਦਾ, ਸਾਡੀਆਂ ਬੱਸਾਂ ਦਾ ਜਿਹੜਾ ਟੈਕਸ ਹੈ ਉਹ ਵੀ ਪੂਰਾ ਨਹੀਂ ਹੁੰਦਾ ਆਪਣੇ ਕੋਲੋਂ। ਉਹ ਮਾਤਾ ਵੇਖੋ, ਉਧਰੋਂ ਬੱਸ ਲੱਗ ਰਹੀ ਆ, ਉਧਰ ਵਿੱਚ ਬ- ਮਾਤਾ ਵੜੀਆਂ ਹੋਈਆਂ ਨੇ। ਆਹ ਤਸਵੀਰਾਂ ਤੁਸੀਂ ਵੇਖੋ, ਤੁਸੀਂ ਵੇਖ ਸਕਦੇ ਹੋ, ਜਦੋਂ ਰੋਡਵੇਜ਼ ਦੂਸਰੀ ਵੀ ਆ ਜਾਵੇ ਤਾਂ ਫਿਰ ਇਸੇ ਤਰ੍ਹਾਂ ਹੀ ਹੁੰਦਾ ਹੈ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਇਸ ਤਰਫ ਤਸਵੀਰ ਵਿਖਾਈ ਜਾਵੇ। ਔਰ ਜੇ ਸਰਕਾਰਾਂ ਨੇ ਇਹ ਸੁਵਿਧਾ ਦਿੱਤੀਆਂ ਨੇ ਤਾਂ ਸਰਕਾਰਾਂ ਦੀਆਂ ਸੁਵਿਧਾ ਜਿਹੜੀਆਂ ਹੈ, ਉਹ ਲੈਣੀਆਂ ਚਾਹੀਦੀਆਂ। ਬਹੁਤ ਸਾਰੇ ਪਰਿਵਾਰ, ਬਹੁਤ ਸਾਰੀਆਂ ਫੈਮਲੀਆਂ ਕਿਤੇ ਨਾ ਕਿਤੇ ਜਾਂਦੀਆਂ ਨੇ ਨਿੱਜੀ ਰੁਝੇਵਿਆਂ ਵਾਸਤੇ ਔਰ ਸਰਕਾਰਾਂ ਦੇ ਦਿੱਤੇ ਹੋਏ ਫਾਇਦੇ ਜਿਹੜੇ ਆ ਉਹ ਲੈ ਜਾ ਰਹੇ ਆ, ਲੇਕਿਨ ਪ੍ਰਾਈਵੇਟ ਕਾਰੋਬਾਰੀ ਜਿਹੜੇ ਆ, ਪ੍ਰਾਈਵੇਟ ਬੱਸਾਂ ਵਾਲੇ ਆ, ਉਹਨਾਂ ਦੀ ਪਰੇਸ਼ਾਨੀ ਇਹ ਹੈ ਕਿ ਉਹਨਾਂ ਦੇ ਖਰਚੇ ਪੂਰੇ ਨਹੀਂ ਹੁੰਦੇ। ਮਾਲੀਆ ਜਿਹੜਾ ਵਾ ਉਹ ਬਹੁਤ ਜ਼ਿਆਦਾ ਇਸ ਵੇਲੇ ਨਸ਼ਟ ਹੋ ਰਿਹਾ ਉਹਨਾਂ ਦਾ, ਲੇਕਿਨ ਉਹਨਾਂ ਦੀ ਆਮਦਨੀ ਜਿਹੜੀ ਆ ਉਹ ਘਟ ਗਈ ਆ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।